ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਪੰਜਾਬ ਦੇ ਨਾਲ ਵੱਖ-ਵੱਖ ਚਾਲਾਂ ਖੇਡੀਆਂ ਜਾ ਰਹੀਆਂ। ਕਦੇ ਪੰਜਾਬ ਦੇ ਪਾਣੀਆਂ ਦੀ ਗੱਲ, ਕਦੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ, ਕਦੇ ਸਿੱਧੇ ਤੌਰ ਤੇ ਬੀਬੀਐਮਬੀ ਦੀ ਗੱਲ ਜਿਹੜਾ ਪੰਜਾਬ ਦੇ ਖਰਚੇ ਤੇ ਚੱਲ ਰਿਹਾ, ਕਦੇ ਪੰਜਾਬ ਯੂਨੀਵਰਸਿਟੀ ਦੀ ਗੱਲ। ਹੁਣ ਕਹਿੰਦੇ ਕਿ ਨਾਮ ਬਦਲਣਾ ਚਾਹੁੰਦੇ ਕੁਝ ਲੋਕ। ਜਿਹੜੇ ਸਟੂਡੈਂਟ ਵਿਦਿਆਰਥੀ ਪ੍ਰੀਸ਼ਦ ਦੇ ਪ੍ਰਧਾਨ ਚੁਣੇ ਸੀਗੇ, ਉਹ ਲਿਖਤੀ ਇੱਕ ਪੱਤਰ ਲਿਖਦੇ ਨੇ, ਕਹਿੰਦੇ ਕਿ ਪੰਜਾਬ ਯੂਨੀਵਰਸਿਟੀ ਦੇ ਨਾਮ ਦੇ ਵਿੱਚ ਹਰਿਆਣੇ ਦਾ ਨਾਮ ਵੀ ਸ਼ਾਮਲ ਕਰਨਾ ਚਾਹੀਦਾ ਹੈ, ਯਾਨੀ ਕਿ ਪੀਯੂ ਹੈ, ਪੀਐਚਯੂ ਕਰਨਾ ਚਾਹੀਦਾ ਇਹਨੂੰ। ਪਿੱਛੇ ਜਿਹੇ ਇਹਨੂੰ ਕੇਂਦਰੀ ਯੂਨੀਵਰਸਿਟੀ ਬਣਾਉਣ ਦੀਆਂ ਵੀ ਚਰਚਾਵਾਂ ਜ਼ੋਰਾਂ ਤੇ ਚੱਲੀਆਂ ਸੀ ਤੇ ਵਿਦਿਆਰਥੀਆਂ ਨੇ ਰੱਜ ਕੇ ਵਿਰੋਧ ਕੀਤਾ ਸੀ। ਆਖਰਕਾਰ ਇਹ ਚਾਲਾਂ ਕੌਣ ਚੱਲ ਰਿਹਾ ਹੈਗਾ, ਕੌਣ ਸਿਆਸਤ ਖੇਡ ਰਿਹਾ ਹੈਗਾ, ਇਹਨੂੰ ਸਮਝਣਾ ਹੈਗਾ। ਸਾਡੇ ਨਾਲ ਈਸ਼ਰਪ੍ਰੀਤ ਸਿੰਘ ਨੇ, ਗੱਲਬਾਤ ਕਰਾਂਗੇ। ਵਿਦਿਆਰਥੀ ਆਗੂ ਨੇ, ਲਗਾਤਾਰ ਪੰਜਾਬ ਦੇ ਵੱਖ-ਵੱਖ ਮਸਲਿਆਂ ਨੂੰ ਹੋਵੇ ਜਾਂ ਫਿਰ ਪੰਜਾਬ ਯੂਨੀਵਰਸਿਟੀ ਦੇ ਖਾਸ ਕਰਕੇ ਮਸਲੇ ਹੋਣ, ਉਹਨਾਂ ਤੇ ਆਪਣੀ ਪੈਨੀ ਅੱਖ ਰੱਖਦੇ ਨੇ। ਗੱਲਬਾਤ ਕਰਾਂਗੇ। ਈਸ਼ਰ, ਬਹੁਤ ਬਹੁਤ ਸਵਾਗਤ ਜੀ।
ਬਹੁਤ ਬਹੁਤ ਧੰਨਵਾਦ ਜੀ।
ਈਸ਼ਰ, ਇਹ ਜਿਹੜੇ ਹਾਲਾਤ ਨੇ, ਸਭ ਤੋਂ ਪਹਿਲਾਂ ਤਾਂ ਇਹ ਜਿਹੜੀ ਮੰਗ ਹੈਗੀ ਹੈ, ਇਹਨੂੰ ਮੰਗ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖ ਰਹੇ ਹੋ? ਕਿਉਂਕਿ ਕਦੇ ਪੰਜਾਬ ਦੇ ਵੱਧ ਅਧਿਕਾਰਾਂ ਦਾ ਜ਼ਿਕਰ ਚੱਲਦਾ ਤਾਂ ਫਿਰ ਬੀਬੀਐਮਬੀ ਦਾ ਰੇੜਕਾ ਪੈ ਜਾਂਦਾ, ਕਦੇ ਪੰਜਾਬ ਦੇ ਪੰਜਾਬ ਦੀ ਜਿਹੜੀ ਹਰਿਆਣਾ ਦੀ ਹਾਈ ਕੋਰਟ ਹੈਗੀ ਆ ਉਹਦੀ ਜ਼ਮੀਨ ਦਾ ਰੇੜਕਾ ਪੈ ਜਾਂਦਾ, ਹੁਣ ਪੰਜਾਬ ਯੂਨੀਵਰਸਿਟੀ ਤੇ ਵੀ ਅੱਖ ਹੈਗੀ। ਇਹ ਕੀ ਹਾਲਾਤ ਲੱਗ ਰਹੇ ਨੇ ਤੁਹਾਨੂੰ?
ਨਹੀਂ ਨਹੀਂ ਦੇਖੋ ਸਰ, ਇਹ ਬਿਲਕੁਲ ਹੀ ਬੇਬੁਨਿਆਦ ਚੀਜ਼ ਸੀਗੀ ਜੋ ਇਹਨੇ ਕਰੀ ਹੈ ਮੁੰਡੇ ਨੇ, ਅਨੁਰਾਗ ਦਲਾਲ ਨੇ।
ਜੀ।
ਤੇ ਇਹਦੇ ਵਿੱਚ ਇਹਨੂੰ ਇਹ ਵਿਚਾਰਾ ਆਪਣਾ ਪੋਲੀਟੀਕਲ ਅੱਗੇ ਕਰਨਾ ਚਾਹੁੰਦਾ ਸੀ, ਪਰ ਇਹਨੂੰ ਇਹ ਨਹੀਂ ਪਤਾ ਸੀ ਇਹਦੇ ਕੋਇਨਸੀਡੈਂਸ ਕੀ ਹੋਣਗੇ, ਕਿ ਦੋ ਸਟੇਟਾਂ ਦੇ ਵਿੱਚ ਇਹ ਤਰਾਰ ਪੈਦਾ ਕਰਨਾ ਚਾਹੁੰਦਾ ਜੋ ਸੈਂਟਰ ਕਰਦੀ ਆ ਰਹੀ ਹੈ, ਜੋ bjp ਕਰਨਾ ਚਾਹੁੰਦੀ ਸੀਗੀ।
ਹੂੰ ਜੀ।
ਜਾਂ ਤਾਂ ਇਹ ਉਹ ਕੋਈ ਪਿੱਛੇ ਇਹਦੇ ਮਨਸ਼ਾ ਹੋਣੀ ਹੈ ਕਿ ਉਹ ਪੋਲੀਟੀਕਲੀ ਮੋਟੀਵੇਟਿਡ ਹੋਣਾ, ਕਿਉਂਕਿ ਦੇਖੋ ਹਮੇਸ਼ਾ ਪੰਜਾਬ ਨੂੰ ਹਰਿਆਣੇ ਤੋਂ ਵੱਖ ਕਰਕੇ ਹੀ ਤੁਹਾਨੂੰ ਤੁਸੀਂ ਰਾਜਨੀਤੀ ਆਪਣੀ ਚਲਾ ਸਕਦੇ ਹੋ, ਇਹ ਸੈਂਟਰ ਸਮਝਦੀ ਹੈ, ਕਿਉਂਕਿ ਜੇ ਪੰਜਾਬ ਤੇ ਹਰਿਆਣਾ ਇਕੱਠਾ ਹੋ ਜਾਂਦਾ ਫਿਰ ਮੋਦੀ ਦੀ ਧੌਣ ਚੋਂ ਕਿੱਲਾ ਕੱਢ ਸਕਦੇ ਹਾਂ ਆਪਾਂ।
ਜੀ। ਹੂੰ
ਦੂਸਰੀ ਗੱਲ, ਆਹ ਜੋ ਗੱਲਾਂ ਇਹਨੇ ਕੀਤੀਆਂ ਨੇ ਇਹਦੇ ਵਿੱਚ ਇਹਨੂੰ ਮੈਂ ਇਹਨੇ ਮਾਫੀ ਵੀ ਮੰਗੀ, ਇਹਨੂੰ ਫੋਨ ਕਰਕੇ ਕਿਹਾ ਸੀ ਕਿ ਭਾਈ ਜਾਂ ਤਾਂ ਤੂੰ ਮਾਫੀ ਮੰਗ ਲੈ ਜਾਂ ਹੋਰ ਇਹੋ ਜਿਹੇ ਤਰੀਕੇ ਨੇ ਜਿਹ 'ਚ ਫਿਰ ਪੰਜਾਬ ਵਾਲਿਆਂ ਨੂੰ ਚੰਗੀ ਤਰ੍ਹਾਂ ਪਤਾ ਕਿ ਪੰਜਾਬ ਕੀ ਕੀ ਕਰ ਸਕਦਾ ਆ।
ਜੀ।
ਦਿੱਕਤ ਸਾਹਿਬ ਇਹਦੇ ਵਿੱਚ ਇਹ ਆਉਂਦੀ ਹੈ ਕਿ ਜਦੋਂ ਇਹ ਵੰਡ ਤੋਂ ਪਹਿਲਾਂ ਜਦੋਂ ਲਾਹੌਰ ਦੇ ਵਿੱਚ ਸੀਗੀ ਨਾ ਇਹ, ਉਦੋਂ ਵੀ ਇਹਦਾ ਨਾਮ ਪੰਜਾਬ ਯੂਨੀਵਰਸਿਟੀ ਹੀ ਸੀਗਾ।
ਜੀ।
ਜਦੋਂ ਸੰਤਾਲੀ ਦੀ ਵੰਡ ਹੋਈ ਹੈ ਤੇ ਉਸ ਤੋਂ ਬਾਅਦ ਇਹ ਇੱਧਰ ਆਈ ਹੈ ਨਾ, ਉਦੋਂ ਵੀ ਇਹਦਾ ਨਾਮ ਪੰਜਾਬ ਯੂਨੀਵਰਸਿਟੀ ਹੀ ਸੀਗਾ।
ਜੀ।
ਇਹਦੇ ਜੰਮਣ ਤੋਂ ਪਹਿਲਾਂ ਵੀ, ਇਹਦੇ ਮਰਨ ਤੋਂ ਬਾਅਦ ਵੀ ਇਹ ਨਾਮ ਪੰਜਾਬ ਯੂਨੀਵਰਸਿਟੀ ਹੀ ਰਹਿਣਾ ਆ ਤੇ ਇੱਕ ਅੱਖਰ ਵੀ ਨਾਮ ਦਾ ਚੇਂਜ ਨਹੀਂ ਹੋਣਾ।
ਹੂੰ
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ।
ਜੀ।
ਦੂਸਰੀ ਗੱਲ ਹੈ, ਜਿਹੜੇ ਇਹ ਕਰੇਦ ਕਰੇਦ ਕੇ ਦੇਖਦੇ ਨੇ ਕਿ ਕਿੰਨਾ ਪੰਜਾਬ ਉੱਤੇ ਨੂੰ ਉੱਠਦਾ ਆ, ਇਹ ਸਾਰਾ ਪੋਲੀਟੀਕਲ ਕਿੰਨਾ ਕੁ ਜਿਉਂਦਾ ਜਾਂ ਕਿੰਨਾ ਕੁ ਜ਼ਮੀਰ ਆ ਲੋਕਾਂ ਦੇ ਵਿੱਚ, ਇਹ ਸਾਰਾ ਪੋਲੀਟੀਕਲੀ ਮੋਟੀਵੇਟਡ ਆ।
ਜਿਉਂਦਾ ਕਿੰਨਾ ਕੁ ਜਿਉਂਦਾ ਹੈਗਾ। ਹੂੰ ਹੂੰ
ਕੋਈ ਇਹਦੇ ਵਿੱਚ ਪਿੱਛੇ ਇਹਦਾ ਕੋਈ ਵਿਦਿਆਰਥੀ ਇਹਦੇ ਨਾਲ ਨਹੀਂ। ਅੱਛਾ, ਜੇ ਵਿਦਿਆਰਥੀ ਨਾਲ ਹੁੰਦਾ ਫਿਰ ਮਾਫੀ ਨਾ ਮੰਗਦਾ, ਹੁਣ ਮਾਫੀ ਵੀ ਬਹੁਤ ਛੇਤੀ ਮੰਗਿਆ ਆ।
ਹੂੰ ਜੀ।
ਤੇ ਇਸ ਲਈ ਮੈਂ ਸਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ, ਤੇ ਜਾਟ ਤੇ ਜੱਟਾਂ 'ਚ ਕੋਈ ਫਰਕ ਨਹੀਂ ਹੈ ਜਾਂ ਪੰਜਾਬ ਤੇ ਹਰਿਆਣੇ 'ਚ ਕੋਈ ਫਰਕ ਨਹੀਂ ਹੈ।
ਹੂੰ
ਅਸੀਂ ਇੱਕ ਭਾਈਚਾਰਕ ਸਾਂਝ ਹੈ। ਪੰਜਾਬ ਯੂਨੀਵਰਸਿਟੀ ਨੇ ਕਦੇ ਵੀ ਸਟੇਟ ਦੇਖ ਕੇ ਬੱਚੇ ਨਹੀਂ ਪੜ੍ਹਾਏ, ਜਾਂ ਫਿਰ ਗੁਰਦੁਆਰਿਆਂ 'ਚ ਕਦੇ ਵੀ ਇਹ ਦੇਖ ਕੇ ਲੰਗਰ ਨਹੀਂ ਛਕਾਇਆ ਜਾਂਦਾ ਕਿ ਇਹ ਯੂਪੀ ਬਿਹਾਰ ਦਾ, ਇਹਨਾਂ ਨੂੰ ਰਹਿਣ ਦਿਓ, ਇਕੱਲੇ ਪੰਜਾਬੀਆਂ ਨੂੰ ਛਕਾਓ।
ਜੀ। ਹੂੰ
ਨਹੀਂ ਸਾਹਿਬ, ਸਾਡੇ ਪੰਜਾਬ ਦੀ ਤਸੀਰ ਹੀ ਇਹ ਹੈ ਕਿ ਅਸੀਂ ਹਰੇਕ ਨੂੰ ਆਪਣਾ ਮੰਨਦੇ ਹਾਂ, ਬੇਸ਼ਰਤੇ ਉਹ ਆਪ ਸਾਨੂੰ ਆਪਣਾ ਸਮਝਣ।
ਜੀ। ਹੂੰ
ਹੁਣ ਜਿਹੜੇ ਇਹ ਲੋਕ ਇਹ ਜਿਹੀਆਂ ਗੱਲਾਂ ਕਰਦੇ ਨੇ, ਮੈਨੂੰ ਤਾਂ ਸਮਝ ਨਹੀਂ ਆ ਰਹੀ ਇਹਨਾਂ ਦੇ ਪੋਲੀਟੀਕਲ ਮੋਟਿਵ, ਇਹਨਾਂ ਦੀ ਦਿਮਾਗ ਕੀ ਹੈ, ਸੋਚ ਕੀ ਹੈ, ਆਰਐਸਐਸ ਦੀ ਸੋਚ ਲੈ ਕੇ ਇੱਥੇ ਆਏ ਨੇ। ਤਾਂ ਇਹ ਬਿਲਕੁਲ ਵੀ ਨਹੀਂ ਹੋਣਾ ਚਾਹੀਦਾ ਸੀਗਾ।
ਹੂੰ ਜੀ। ਈਸ਼ਰ, ਇੱਕ ਗੱਲ ਸਮਝਾਓ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ, ਪਹਿਲਾਂ ਸੈਂਟਰਲ ਯੂਨੀਵਰਸਿਟੀ ਬਣਾਉਣ ਦੀਆਂ ਚਰਚਾਵਾਂ ਜ਼ੋਰਾਂ ਤੇ ਸੀਗੀਆਂ ਕਿ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿੱਤਾ ਜਾਵੇ, ਸਿੱਧਾ ਅਧਿਕਾਰ ਕੇਂਦਰ ਆਪਣੇ ਕੋਲ ਕਰ ਰਵੇ। ਹੁਣ ਇਸ ਤਰੀਕੇ ਦੇ ਹੱਥਕੰਡੇ, ਇਹ ਕੀ ਮਨਸ਼ਾ ਕੀ ਨਜ਼ਰ ਆ ਰਹੀ ਹੈ? ਕੌਣ ਖੇਡ ਰਿਹਾ ਹੈ ਗੇਮ ਇਹਦੇ ਪਿੱਛੇ ਸਾਰੀ?
ਦੇਖੋ, ਇਹਦੇ ਪਿੱਛੇ ਤਾਂ ਸੈਂਟਰ ਹੀ ਹੈ ਨਾ। ਹੁਣ ਜੇ ਤੁਸੀਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਮਾਫੀ ਮੰਗਾਓਗੇ, ਹੁਣ ਉਹਨੇ ਕਿਤੇ ਨਾ ਕਿਤੇ ਰੜਕ ਤਾਂ ਕੱਢਣੀ ਹੈ ਨਾ।
ਹੂੰ ਜੀ।
ਚਾਹੇ ਜਿੰਨਾ ਮਰਜ਼ੀ ਕਮਜ਼ੋਰ ਬੰਦਾ ਹੋਵੇ, ਉਹ ਕਦੇ ਨਾ ਕਦੇ ਜ਼ਿੰਦਗੀ 'ਚ ਸੋਚਦਾ ਤਾਂ ਹੈ ਨਾ ਕਿਤੇ ਹੱਥ ਪੈ ਲੈਂਦੇ, ਇਹ ਤਾਂ ਫੇਰ ਦੇਸ਼ ਦਾ ਪ੍ਰਧਾਨ ਮੰਤਰੀ ਹੈ।
ਹੂੰ
ਚਾਹੇ ਉਹ ਬੀਬੀਐਮਬੀ ਦੀ ਗੱਲ ਹੋਵੇ, ਚਾਹੇ ਉਹ ਸਾਡੇ ਪਾਣੀਆਂ ਦੀ ਗੱਲ ਹੋਵੇ, ਚਾਹੇ ਸਾਡੇ ਯੂਨੀਵਰਸਿਟੀਆਂ ਦੀ ਗੱਲ ਹੋਵੇ, ਇਹ 'ਚ ਜਦ ਤੱਕ ਪੰਜਾਬ ਦਲੇਰੀ ਨਾਲ ਅੱਗੇ ਹੋ ਕੇ ਨਹੀਂ ਲੜਦਾ, ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਤੱਕ ਇਸਨੇ ਦਿੱਲੀ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਹੀ ਨਹੀਂ ਕੀਤੀ।
ਜੀ। ਹੂੰ ਜੀ।
ਨਾ ਸਾਡੇ 'ਚੋਂ ਇਹੋ ਜਿਹਾ ਕੋਈ ਲੀਡਰ ਪੈਦਾ ਹੋ ਸਕਿਆ ਕਿ ਅਸੀਂ ਦਿੱਲੀ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੀਏ।
ਹੂੰ
ਇਸ ਲਈ ਜਦ ਤੱਕ ਸਾਡੇ ਵੀ ਕਿਹੜਾ ਹੱਥਾਂ 'ਚ ਚੂੜੀਆਂ ਪਾਈਆਂ ਨੇ ਕਿ ਪੰਜਾਬ ਦਾ ਯੂਨੀਵਰਸਿਟੀ ਦਾ ਨਾਮ ਚੱਕ ਕੇ ਕੁਝ ਵੀ ਕਰ ਲੈਣਗੇ, ਅਸੀਂ ਚੁੱਪਚਾਪ ਬੈਠੇ ਰਵਾਂਗੇ।
ਜੀ।
ਅਸੀਂ ਵੀ ਮਾਵਾਂ ਦਾ ਦੁੱਧ ਪੀ ਕੇ ਵੱਡੇ ਹੋਏ ਆ, ਤੇ ਇਹੋ ਜਿਹੀ ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਇਹੋ ਜਿਹੀ ਯੂਨੀਵਰਸਿਟੀ ਦਾ ਨਾਮ ਨਹੀਂ ਚੇਂਜ ਹੋਣ ਲੱਗਿਆ।
ਹੂੰ
ਹਾਂ, ਜਦੋਂ ਅਸੀਂ ਇਹੋ ਜਿਹੇ ਅਹੁਦਿਆਂ ਤੇ ਬੈਠੇ ਹੋਏ ਲੋਕਾਂ ਦੇ ਅੰਦਰ ਜ਼ਮੀਰਾਂ ਮਰ ਜਾਣਗੀਆਂ, ਉਦੋਂ ਇਹ ਕਰ ਸਕਦੇ ਨੇ, ਪਰ ਉਹ ਹਜੇ ਤੱਕ ਮੈਨੂੰ ਲੱਗਦਾ ਉਹ ਸਮਾਂ ਆਇਆ ਨਹੀਂ।
ਹੂੰ ਬਿਲਕੁਲ। ਈਸ਼ਰ, ਜਦੋਂ ਆਪਾਂ ਪੰਜਾਬ ਦੇ ਵੱਖ-ਵੱਖ ਮਸਲਿਆਂ ਦੀ ਗੱਲ ਕਰੀਏ, ਤੁਸੀਂ ਲਗਾਤਾਰ ਹਰੇਕ ਮਸਲੇ ਨਾਲ ਵਾਬਸਤਾ ਰਹਿੰਦੇ ਹੋ, ਕਿਉਂਕਿ ਪਿੱਛੇ ਜੇ ਆਪਾਂ ਇਹ ਵੀ ਦੇਖਿਆ, ਕਿਉਂਕਿ ਤੁਸੀਂ ਅੱਜ ਸਾਡੇ ਨਾਲ ਜੁੜੇ ਆ ਤਾਂ ਹਰੇਕ ਚੀਜ਼ ਦੀ ਆਪਾਂ ਗੱਲ ਕਰਦੇ ਚੱਲੀਏ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਬਣੀ ਹੋਈ ਹੈ? ਹੁਣ ਸਿੱਧੂ ਦੀ ਤੀਸਰੀ ਬਰਸੀ ਲੰਘੀ ਹੈ, ਤੁਸੀਂ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਚੰਗਾ ਇਤਫਾਕ ਰੱਖਦੇ ਹੈਗੇ ਹੋ। ਨਜ਼ਰ ਕੀ ਆ ਰਿਹਾ ਤੁਹਾਨੂੰ, ਇਹ ਹਾਲਾਤ ਕਿੱਦਾਂ ਦੇ ਬਣ ਰਹੇ ਨੇ ਪੰਜਾਬ ਦੇ ਵਿੱਚ ਖਾਸ ਕਰਕੇ?
ਦੇਖੋ ਸਰ, ਪਤਾ ਕੀ ਚੱਕਰ ਹੈ, ਆਪਾਂ ਸਿੱਧੂ ਦੀ ਬਰਸੀ ਦੀ ਵੀ ਗੱਲ ਕਰਦੇ ਹਾਂ ਜਾਂ ਪਹਿਲਾਂ ਤਾਂ ਉਹਦੀ ਉਹ ਗੱਲ ਕਰਦੇ ਹਾਂ, ਕਿਉਂਕਿ ਇੱਕ ਲੋਕਾਂ ਨੇ ਇੱਕ ਗੱਲ ਫੜ ਲਈ ਕਿ ਉਹਦਾ ਫਾਦਰ ਐਮਐਲਏ ਇਲੈਕਸ਼ਨ ਲੜਨਾ ਚਾਹੁੰਦਾ।
ਹੂੰ
ਸਿੱਧੂ ਆਪਣੇ ਫਾਦਰ ਨੂੰ ਤੇ ਆਪਣੇ ਮਦਰ ਨੂੰ ਐਮਐਲਏ ਤੋਂ ਛੱਡੋ, ਮੈਂ ਕਹਿੰਦਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਰਾਬਰ ਪਹੁੰਚਾਤਾ, ਕਿਉਂਕਿ ਜਦੋਂ ਸਿੱਧੂ ਦਾ ਫਾਦਰ ਕੋਈ ਬਿਆਨ ਦਿੰਦਾ, ਮੁੱਖ ਮੰਤਰੀ ਉਹਨੂੰ ਮੁੱਖ ਮੰਤਰੀ ਨੂੰ ਉਹਦਾ ਬਿਆਨ ਦੇਣਾ ਹੀ ਪੈਂਦਾ
ਜੀ।
ਸੀਗੀ।
ਬਿਲਕੁਲ।
ਦੂਸਰੀ ਗੱਲ, ਜਿਹੜਾ ਲਾਅ ਐਂਡ ਆਰਡਰ ਹੈ ਸਭ, ਉਹ ਤਾਂ ਤੁਹਾਡੇ ਸਾਹਮਣੇ ਹੀ ਹੈ।
ਹੂੰ ਜੀ।
ਇੱਕ ਮਾਂ ਨੌ ਮਹੀਨੇ ਆਪਣੇ ਬੱਚੇ ਨੂੰ ਆਪਣੇ ਢਿੱਡ 'ਚ ਰੱਖਦੀ ਹੈ, ਤੇ ਹਰੇਕ ਮਾਂ ਇਹੀ ਚਾਹੁੰਦੀ ਹੈ ਕਿ ਮੇਰਾ ਬੱਚਾ ਪੰਜਾਬ 'ਚ ਨਾ ਜੰਮੇ।
ਹੂੰ ਜੀ।
ਹਰੇਕ ਮਾਂ ਇਹੀ ਸੋਚਦੀ ਹੈ ਕਿ ਮੇਰਾ ਬੱਚਾ ਅੱਠ ਵਜੇ ਤੋਂ ਬਾਅਦ ਬਾਹਰ ਨਾ ਜਾਵੇ, ਕਿਤੇ ਇਹਨੂੰ ਗੋਲੀ ਮਾਰ ਕੇ ਇਹਨੂੰ ਮਾਰ ਨਾ ਦੇਣ।
ਹੂੰ
ਹਰੇਕ ਮਾਂ ਇਹ ਡਰ ਰਹੀ ਹੈ ਕਿ ਇਹ ਮੇਰਾ ਮੁੰਡਾ ਕਿਤੇ ਤਰੱਕੀ ਨਾ ਕਰ ਜਾਵੇ।
ਜੀ।
ਇਹ ਪੰਜਾਬ ਦੇ ਹਾਲਾਤ ਬਣੇ ਹੋਏ ਨੇ।
ਹੂੰ
ਤਾਂ ਜਦ ਤੱਕ ਸਰਕਾਰਾਂ ਇਹਦੀਆਂ ਜ਼ਿੰਮੇਵਾਰ ਹੁੰਦੀਆਂ ਨੇ, ਹੋਮ ਮਿਨਿਸਟਰੀ ਇਹਦੀ ਜ਼ਿੰਮੇਵਾਰ ਹੁੰਦੀ ਹੈ, ਤਾਂ ਇਹ ਜੇ ਲੋਕ ਜਿਹੜੇ ਇਦਾਂ ਨੇ ਤਾਂ ਉਹਨਾਂ ਨੂੰ ਸੋਚਣਾ ਪੈਣਾ ਕਿ ਅਸੀਂ ਕਰ ਕੀ ਰਹੇ ਹਾਂ ਸਭ।
ਹੂੰ ਜੀ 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 ਈਸ਼ਰ, ਇੱਕ ਬੜੀ ਜ਼ਰੂਰੀ ਚੀਜ਼ ਹੈ, ਜਿਵੇਂ ਤੁਸੀਂ ਵੀ ਵਿਦਿਆਰਥੀ ਆਗੂ ਤੋਂ ਲਗਾਤਾਰ ਅੱਗੇ ਵਧਦੇ ਜਾ ਰਹੇ ਹੋ, ਤੁਸੀਂ ਵੀ ਵੱਖ-ਵੱਖ ਮਸਲਿਆਂ ਨਾਲ ਵਾਬਸਤਾ ਹੈਗੇ ਹੋ। ਸਭ ਤੋਂ ਵੱਡੀ ਗੱਲ ਇਹ ਵੀ ਹੁੰਦੀ ਹੈ ਕਿ ਸਟੇਟ ਦਾ ਮੁਖੀ ਕੀ ਕਰ ਰਿਹਾ ਹੈਗਾ ਜਦੋਂ ਇਦਾਂ ਦੇ ਹਾਲਾਤ ਪੈਦਾ ਕੀਤੇ ਜਾ ਰਹੇ ਨੇ। ਪਿੱਛੇ ਜੇ ਨੀਤੀ ਆਯੋਗ ਦੀ ਮੀਟਿੰਗ ਵੀ ਹੋ ਕੇ ਹਟੀ ਹੈ, ਉੱਥੇ ਕਿਸ ਤਰੀਕੇ ਨਾਲ ਤੁਸੀਂ ਪ੍ਰਧਾਨ ਸਾਹਿਬ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕੀਤੀ ਹੈ, ਕਿਹੜੇ-ਕਿਹੜੇ ਮਸਲੇ ਰੱਖੇ ਨੇ, ਕਿ ਪੰਜਾਬ ਦੇ ਅਸਲ ਮਸਲਿਆਂ ਨੂੰ ਐਡਰੈਸ ਕਰਨ ਦੀ ਕੋਸ਼ਿਸ਼ ਹੋਈ ਹੈ? ਮੁਖੀ ਤੇ ਬਹੁਤ ਕੁਝ ਨਿਰਭਰ ਕਰਦਾ ਹੁੰਦਾ। ਤੁਹਾਨੂੰ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਸ ਤਰੀਕੇ ਨਾਲ ਆਵਾਜ਼ ਰੱਖ ਪਾ ਰਹੇ ਨੇ ਜਿਵੇਂ ਵੱਖ-ਵੱਖ ਮਸਲੇ ਉੱਠ ਰਹੇ ਨੇ?
ਸਰ, ਪੰਜਾਬ ਦੇ ਮੁੱਖ ਮੰਤਰੀ ਤਾਂ ਸਟੈਪ ਦੱਸ ਕੇ ਦਿਖਾ ਰਹੇ ਨੇ ਨੱਚ ਕੇ ਕਿ ਇਦਾਂ ਦੇ ਸਟੈਪ ਕਰੋ, ਇਦਾਂ ਦਾ ਉਹ ਕਰੋ।
ਹੂੰ
ਪੰਜਾਬ ਦੀ ਜੇ ਤੁਸੀਂ ਵਿਰਾਸਤ ਦੇਖੋ ਨਾ, ਬਹੁਤ ਡੂੰਘੀ ਵਿਰਾਸਤ ਆ।
ਜੀ।
ਅੱਜ ਪੰਜਾਬ ਚੱਲ ਪਤਾ ਕੀ ਤੇ ਰਿਹਾ? ਦਾਰੂ ਦੇ ਰੈਵਨਿਊ ਤੇ।
ਹੂੰ
ਅਸੀਂ ਹਰੇਕ ਬੰਦਾ ਕਹਿੰਦਾ ਕਿ ਯਾਰ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਤੁਹਾਡੇ ਸਿਰ ਤੇ ਪੱਗ ਬੰਨ੍ਹੀ ਹੈ ਕਿ ਨਹੀਂ ਯਾਰ, ਪੰਜਾਬ ਤਾਂ ਸਾਡੇ ਹਰੇਕ ਗੁਰੂ ਸਾਹਿਬ ਦਾ ਘੋੜਾ ਨਹੀਂ ਨਿਕਲਿਆ ਸੀ ਤੰਬਾਕੂ ਦੇ ਉਹਦੇ ਵਿੱਚ।
ਜੀ।
ਅੱਜ ਜੇ ਪੰਜਾਬ ਸਿਰਫ ਉਹ ਗੱਲਾਂ 'ਚ ਹੀ ਰਹਿ ਗਿਆ ਸਭ।
ਹੂੰ
ਪੰਜਾਬ ਚੱਲ ਅੱਜ ਕੱਲ੍ਹ ਪੰਜਾਬ ਨੂੰ ਚਲਾ ਹੀ ਦਾਰੂ ਰਹੀ ਹੈ।
ਜੀ।
ਇੱਕ ਸ਼ਰਾਬ ਦਾ ਠੇਕਾ ਬੰਦ ਕਰਨ ਨੂੰ ਮੈਨੂੰ, ਜਿਹੜਾ ਗੁਰਦੁਆਰੇ ਤੋਂ ਦਸ ਮੀਟਰ ਦੂਰ ਤੇ ਸਕੂ ਕਾਲਜ ਤੋਂ ਪੰਜਾਹ ਮੀਟਰ ਦੂਰ ਸੀਗਾ, ਮੇਰੇ ਲਿਲਕੜੀਆਂ ਨਿਕਲ ਗਈਆਂ ਕਿ ਇਹ ਠੇਕਾ ਬੰਦ ਕਰ ਦਿਓ।
ਜੀ,
ਐਂਡ 'ਚ ਮੈਨੂੰ ਉਹਦਾ ਸ਼ਟਰ ਆਪ ਹੀ ਗੇਰਨਾ ਪਿਆ।
ਹੂੰ ਜੀ।
ਇਹ ਯੂਪੀ ਬਿਹਾਰ ਦੀ ਧਰਤੀ ਨਹੀਂ, ਇਹ ਪੰਜਾਬ ਦੀ ਧਰਤੀ ਤੇ ਹੀ ਸੀਗਾ।
ਹੂੰ
ਇੱਕ ਹੁੰਦੇ ਆ ਕਪਤਾਨ ਜਿਹੜੇ ਪੰਜਾਬ ਨੂੰ ਅੱਗੇ ਲੀਡ ਕਰਦੇ ਆ, ਇੱਕ ਹੁੰਦੇ ਆ ਫੌਜ ਮਾਰੂ ਕਪਤਾਨ ਜਿਹੜੇ ਪਿਛਲੀ ਸਾਰੀ ਆਪਣੀ ਫੌਜ ਨੂੰ ਹੀ ਮਾਰ ਦਿੰਦੇ ਆ।
ਜੀ ਜੀ
ਇਹ ਸਾਡੇ ਮੁੱਖ ਮੰਤਰੀ ਸਾਹਿਬ ਹੈਗੇ ਫੌਜ ਮਾਰੂ ਕਪਤਾਨ, ਆਪ ਤਾਂ ਮਾਰ ਹੀ ਰਹੇ ਨੇ, ਇਹ ਮੁੜ ਕੇ ਪਿੱਛੇ ਸਾਰਾ ਪੰਜਾਬ ਵੀ ਕਰਤਾ।
ਹੂੰ ਜੀ।
ਸਭ ਦੇਖੋ ਨਾ ਤੁਸੀਂ, ਕੇਜਰੀਵਾਲ ਸਾਹਿਬ ਕਿੱਦਾਂ ਘੁੰਮ ਰਹੇ ਨੇ ਪੰਜਾਬ ਦੇ ਵਿੱਚ ਸੁਪਰ ਸੀਐਮ ਬਣ ਕੇ, ਹਨਾ।
ਜੀ, ਹੂੰ
ਬੋਰਡ ਤੁਸੀਂ ਜੇ ਭਗਵੰਤ ਮਾਨ ਦਾ ਬੋਰਡ ਹੈ, ਕੇਜਰੀਵਾਲ ਦਾ ਬੋਰਡ ਨਾਲ ਦਿਖੂਗਾ ਤੁਹਾਨੂੰ।
ਜੀ।
ਤੇ ਪੰਜਾਬ ਨੂੰ ਜੇ ਹਮੇਸ਼ਾ ਪੰਜਾਬ ਨੂੰ ਆਪਣਿਆਂ ਨਹੀਂ ਮਾਰਿਆ। ਮੈਂ ਇੱਕ ਗੱਲ ਹੋਰ ਕਹਿਣਾ ਹੁੰਨਾ ਕਿ ਭਗਤ ਸਿੰਘ ਹੋਣਾ ਦਾ ਟਾਈਮ ਸੌਖਾ ਸੀਗਾ।
ਹੂੰ ਹੂੰ ਜੀ।
ਭਗਤ ਸਿੰਘ ਹੋਣਾ ਦਾ ਟਾਈਮ ਬਹੁਤ ਸੌਖਾ ਸੀਗਾ। ਭਗਤ ਸਿੰਘ ਹੋਣਾ ਨੂੰ ਪਤਾ ਸੀਗਾ ਕਿ ਸਾਡੀ ਦੁਸ਼ਮਣੀ ਇਹ ਗੋਰਿਆਂ ਨਾਲ ਹੀ ਆ।
ਜੀ।
ਸਾਡਾ ਸਮਾਂ ਬਹੁਤ ਔਖਾ ਹੈ, ਸਾਨੂੰ ਪਤਾ ਹੀ ਨਹੀਂ ਸਾਡੇ ਦੁਸ਼ਮਣ ਕੌਣ ਨੇ।
ਬਿਲਕੁਲ।
ਅਸੀਂ ਥੋੜ੍ਹੇ ਜਿਹਾ ਅੱਗੇ ਵਧਣ ਨੂੰ ਫਿਰਦੇ ਹਾਂ, ਸਾਡੀ ਪਾਰਟੀ ਸਾਡੀ ਦੁਸ਼ਮਣ ਬਣ ਜਾਂਦੀ ਹੈ। ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਵਧਣ ਨੂੰ ਫਿਰਦੇ ਹਾਂ, ਸਾਡੀ ਪਾਰਟੀ ਸਾਡੀ ਲੱਤਾਂ ਖਿੱਚਣ ਲੱਗ ਜਾਂਦੀ ਕਿ ਨਹੀਂ ਯਾਰ ਤੁਸੀਂ ਗੱਲਾਂ ਨਾ ਕਰੋ।
ਹੂੰ
ਅਸੀਂ ਹੋਰ ਅੱਗੇ ਨੂੰ ਵੜ ਜਾ ਜਾਂਦੇ, ਸੈਂਟਰ ਆ ਜਾਂਦਾ।
ਹੂੰ ਜੀ।
ਸਾਨੂੰ ਸਮਝ ਹੀ ਨਹੀਂ ਆ ਰਿਹਾ ਸਾਡਾ ਦੁਸ਼ਮਣ ਕੌਣ ਆ, ਸਾਡਾ ਕਿਹੜਾ ਬੰਦਾ ਸਾਡੀ ਪਿੱਠ 'ਚ ਛੁਰਾ ਖੋਭ ਰਿਹਾ, ਸਾਨੂੰ ਪਤਾ ਹੀ ਨਹੀਂ।
ਹੂੰ ਹੂੰ
ਇਹ ਗੱਲ ਦੇਖੋ, ਆਜ਼ਾਦੀ ਦੀ ਲੜਾਈ ਸੀ ਗੋਰਿਆਂ ਦੇ ਨਾਲ, ਭਗਤ ਸਿੰਘ ਹੋਣੀ ਵੀ ਤਾਂ ਹੀ ਦਲੇਰੀ ਨਾਲ ਲੜ ਗਏ।
ਜੀ
ਹੁਣ ਸਾਨੂੰ ਪਤਾ ਹੀ ਨਹੀਂ ਸਾਡੀ ਲੜਾਈ ਹੈ ਕਿਹਦੇ ਨਾਲ।
ਬਿਲਕੁਲ।
ਹੁਣ ਜਿਹੜੇ ਸਾਡੇ ਦੁਸ਼ਮਣ ਨੇ ਉਹ ਤਾਂ ਇੰਨੀਆਂ ਵੱਡੀ ਵੱਡੀ ਪੱਗਾਂ ਬੰਨੀ ਫਿਰਦੇ ਨੇ, ਜਿਹੜੇ ਸਾਡੇ ਦੁਸ਼ਮਣ ਨੇ ਉਹ ਤਾਂ ਸਾਨੂੰ ਸਾਡੇ ਨਾਲ ਸਾਡੇ ਪੰਜਾਬ 'ਚ ਰਹਿ ਕੇ ਸਾਡੇ ਨਾਲ ਗੱਦਾਰੀ ਕਰ ਰਹੇ ਨੇ।
ਹੂੰ ਹੂੰ ਵੈਸੇ ਈਸ਼ਰ, ਇਹ ਇਹ ਬੜੀ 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 ਚਿੰਤਾ ਦੀ ਗੱਲ ਹੈ ਕਿ ਤੁਸੀਂ ਬੜਾ ਵੈਲਿਡ ਪੁਆਇੰਟ ਚੱਕਿਆ ਕਿ ਸਾਨੂੰ ਪਤਾ ਹੋਵੇ ਨਾ ਕਿ ਸਾਡਾ ਦੁਸ਼ਮਣ ਕੌਣ ਆ, ਤਾਂ ਫਿਰ ਬੰਦਾ ਉਸ ਤਰੀਕੇ ਨਾਲ ਰਣਨੀਤੀ ਘੜਦਾ, ਉਸ ਤਰੀਕੇ ਨਾਲ ਲੜਦਾ ਹੈਗਾ।
ਬਹੁਤ ਵੱਡਾ ਇਸ਼ੂ ਹੈ ਭਾਜੀ
ਪਰ ਜਦੋਂ ਇੱਥੇ ਪਤਾ ਹੋਵੇ ਵੀ ਆਪਣੇ ਵੀ ਵਿੱਚ ਹੀ ਰਲੇ ਹੋਏ ਨੇ, ਕਾਲੀਆਂ ਭੇਡਾਂ ਵਾਧੂ ਨੇ, ਫਿਰ ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਲੜਨਾ ਕਿਸ ਤਰੀਕੇ ਨਾਲ, ਰਣਨੀਤੀ ਕੀ ਘੜੀ ਜਾਵੇ। ਹੁਣ ਜਿਹੜੇ ਹਾਲਾਤ ਨੇ ਇਹ, ਜਿਵੇਂ ਪੰਜਾਬ ਦੇ ਵੱਖ-ਵੱਖ ਮਸਲਿਆਂ ਨੂੰ ਜਿਸ ਤਰੀਕੇ ਨਾਲ ਅਸੀਂ ਦੇਖ ਰਹੇ, ਪਿੱਛੇ ਜੇ ਚੌਵੀ ਹਜ਼ਾਰ ਏਕੜ ਜ਼ਮੀਨ ਵਾਲਾ ਵੀ ਮਸਲਾ ਉੱਠਿਆ, ਉਹ ਉਪਜਾਊ ਜ਼ਮੀਨ ਪੰਜਾਬ ਦੀ ਕਿਉਂ ਬੰਜਰ ਕਰਨੀ ਲਈ ਹੈ ਜਾਂ ਕਿਉਂ ਪਥਰੀਲੀ ਕਰਨੀ ਲਈ ਹੈ, ਇਹ ਚੀਜ਼ਾਂ ਸਮਝ ਚੋਂ ਬਾਹਰ ਨੇ। ਤੁਸੀਂ ਸਮਝ ਪਾ ਰਹੇ ਇਹਨਾਂ ਚੀਜ਼ਾਂ ਨੂੰ, ਡੀਕੋਡ ਕਰ ਰਹੇ ਹੋ?
ਨਹੀਂ ਨਹੀਂ ਭਾਜੀ, ਦੇਖੋ, ਡੀ ਕੋਡ ਦਾ ਇਹਦੇ ਵਿੱਚ ਕੁਛ ਇਹ ਜਿਹੀ ਇਹ ਫਿਲਾਸਫੀ ਨਹੀਂ ਹੈ ਜਾਂ ਕੋਈ ਇਹਦੇ ਵਿੱਚ ਰੌਕਟ ਸਾਇੰਸ ਨਹੀਂ ਹੈਗੀ।
ਹੂੰ
ਇਹਦੇ ਵਿੱਚ ਸਿਰਫ ਇੱਕ ਗੱਲ ਆ। ਦੇਖੋ, ਹੁਣ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਪਾਣੀਆਂ ਦੇ ਮਸਲੇ ਤੇ, ਹਨਾ? ਤੁਸੀਂ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਗੱਲ ਕਰ ਲਓ। ਪੰਜਾਬ ਨੂੰ ਹਰੀ ਕ੍ਰਾਂਤੀ ਨੇ ਮਾਰਤਾ, ਖਤਮ ਕਰਤਾ ਹਰੀ ਕ੍ਰਾਂਤੀ ਨੇ ਪੰਜਾਬ ਨੂੰ।
ਹੂੰ ਬਿਲਕੁਲ।
ਇੱਕ ਮੈਨੂੰ ਲੀਡਰ ਦੱਸ ਦਿਓ ਜਿਹਨੇ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਗੱਲ ਕਰੀ ਹੋਵੇ।
ਹੂੰ
ਕੋਈ ਬੰਦਾ ਹੀ ਹੈ ਨਹੀਂਗਾ ਪੰਜਾਬ 'ਚ ਜੰਮਿਆ ਨਹੀਂ ਜਿਹਨੇ ਇਹ ਕਿਹਾ ਹੋਵੇ ਕਿ ਸਾਡਾ ਐਕਸਪੋਰਟ ਇੰਪੋਰਟ ਬਾਹਰਲੇ ਮੁਲਕਾਂ 'ਚ ਜਾਇਆ ਕਰੂਗਾ, ਜਾਂ ਇੱਥੇ ਤੁਸੀਂ ਮੱਕੀ ਬੀਜੋ ਜਾਂ ਇੱਥੇ ਤੁਸੀਂ ਗੰਨਾ ਬੀਜੋ, ਆਪਾਂ ਬਾਹਰਲੀ ਕੰਪਨੀਆਂ ਨਾਲ ਟਾਈ ਅਪ ਕਰਦੇ ਹਾਂ ਤੇ ਉੱਥੇ ਉਹ ਕਰੂਗਾ।
ਜੀ।
ਇਹ ਕਰਿਆ ਆ ਤੇਲੰਗਾਨਾ ਨੇ ਕਰਿਆ ਆ, ਇਹ ਕਰਿਆ ਕਰਨਾਟਕਾ ਨੇ ਕਰਿਆ ਹੈ, ਇਹ ਕਰਿਆ ਬਹੁਤ ਸਾਰੀ ਇਹੋ ਜਿਹੀ ਸਟੇਟਾਂ ਨੇ ਕਰਿਆ ਜਿੱਥੇ ਕਿਸਾਨ ਨੂੰ ਆਪਣੇ ਪੈਰਾਂ ਤੇ ਖੜਾ ਕੀਤਾ ਉਹਨਾਂ ਨੇ।
ਹੂੰ ਹੂੰ ਜੀ।
ਪਹਿਲਾਂ ਕਿਸਾਨ ਨੂੰ ਪੈਸੇ ਦਿੱਤੇ ਨੇ ਤੇ ਕਿਸਾਨ ਨੂੰ ਕਿਹਾ ਕਿ ਯਾਰ ਉਹ ਤੁਸੀਂ ਫਿਕਰ ਨਾ ਕਰੋ, ਕਿੱਲੇ ਦੇ ਤੁਸੀਂ ਆਪ ਪਹਿਲਾਂ ਪੈਸੇ ਲੈ ਲਓ, ਜੇ ਕੋਈ ਖਰਾਬੀ ਹੋਈ ਤੁਹਾਡੇ ਕੋਲ ਪੈਸੇ ਤਾਂ ਹੈਗੇ ਆ ਨਾ।
ਹੂੰ ਜੀ ਜੀ।
ਇਹ ਹੁੰਦੀ ਆ ਰਣਨੀਤੀਆਂ, ਇਹ ਹੁੰਦੀਆਂ ਨੀਤੀਆਂ।
ਹੂੰ ਹੂੰ
ਦੂਸਰੀ ਗੱਲ ਆ ਜਿਹੜੀ ਆ ਜ਼ਮੀਨ ਦੱਬਣ ਦੀ ਗੱਲ ਆ, ਇਹਨਾਂ ਨੇ ਲੁਧਿਆਣੇ ਦੇ ਕੋਲ ਇੰਨੀ ਵੱਡੀ ਜ਼ਮੀਨ ਦੱਬ ਕੇ ਬਾਹਰਲੇ ਬੰਦੇ ਵਸਾਉਣੇ ਨੇ। ਬਾਹਰਲੇ ਬੰਦੇ ਵਸਾ ਕੇ ਇਹਨਾਂ ਨੇ ਪੰਜਾਬ ਦੀ ਜਿਹੜਾ ਵੋਟ ਪਰਸੈਂਟੇਜ ਹੈ ਨਾ, ਉਹ ਤੋੜਨਾ। ਉਹ ਜੋ ਟੁੱਟ ਗਿਆ ਹੈ, ਤੁਸੀਂ ਮੋਹਾਲੀ, ਡੇਰਾਬੱਸੀ, ਖਰੜ ਦੀ ਗੱਲ ਕਰੋ ਸਾਹਿਬ, ਇਹਦੇ ਵਿੱਚ ਸਾਰੇ ਬੰਦੇ ਬਾਹਰਲੇ ਨੇ।
ਹੂੰ ਹੂੰ
ਬਾਹਰਲੇ ਬੰਦਿਆਂ ਤੇ ਆ ਕੇ ਅਸੀਂ ਹਿਮਾਚਲ 'ਚ ਜ਼ਮੀਨ ਨਹੀਂ ਲੈ ਸਕਦੇ, ਪਰ ਹਿਮਾਚਲ ਵਾਲੇ ਸਾਡੇ ਪਰ ਹਿਮਾਚਲ ਵਾਲੇ ਸਾਡੇ ਇੱਥੇ ਜ਼ਮੀਨ ਲੈ ਰਹੇ ਨੇ।
ਡੈਮੋਗ੍ਰਾਫੀ ਬਦਲ ਗਈ ਪੂਰੀ। ਹੂੰ ਜੀ।
ਬਹੁਤ ਵੱਡਾ, ਮੈਂ ਤਾਂ ਇਹ ਤਾਂ ਪਾਰਲੀ ਇਹ ਤਾਂ ਵਿਧਾਨ ਸਭਾ 'ਚ ਇਹ ਕਾਨੂੰਨ ਬਣਨਾ ਚਾਹੀਦਾ ਕਿ ਪੰਜਾਬ ਦੀ ਪੰਜਾਬ ਕੋਲ ਜ਼ਮੀਨ ਕਿੰਨੀ ਕੁ ਰਹਿ ਗਈ।
ਇੱਕ ਘੱਟੋ ਘੱਟ ਇੰਨਾ ਤਾਂ ਬਣ ਜਾਵੇ ਕਾਨੂੰਨ ਈਸ਼ਰ ਕਿ ਜਿੱਥੇ ਅਸੀਂ ਨਹੀਂ ਜ਼ਮੀਨ ਖਰੀਦ ਸਕਦੇ, ਉਹ ਸਾਡੇ ਥਾਂ ਤੇ ਆਣ ਕੇ ਨਹੀਂ ਖਰੀਦ ਸਕਦੇ। ਸਿੰਪਲ ਜਿਹਾ ਸਿੰਪਲ ਜਿਹਾ ਲੌਜਿਕ।
ਨਹੀਂ ਸਰ, ਪਤਾ ਕੀ ਗੱਲ ਹੈ, ਇਹ ਕਾਨੂੰਨ ਇਹ ਹੋਣਾ ਚਾਹੀਦਾ ਆ, ਇਹ ਕਾਨੂੰਨ ਇਹ ਹੋਣਾ ਚਾਹੀਦਾ, ਕੋਈ ਵੀ ਪੰਜਾਬ ਦਾ ਬਾਹਰਲਾ ਬੰਦਾ ਆ ਗਿਆ ਪੰਜਾਬ 'ਚ ਜ਼ਮੀਨ ਨਹੀਂ ਖਰੀਦ ਸਕਦਾ।
ਹੂੰ
ਹੁਣ ਇਹ ਸਾਨੂੰ ਕਹਿੰਦੇ ਆ ਤੁਸੀਂ ਕੈਨੇਡਾ ਅਮਰੀਕਾ ਜਾ ਕੇ ਜ਼ਮੀਨਾਂ ਲਈ ਜਾਂਦੇ ਹੋ।
ਹੂੰ ਜੀ।
ਸਰ, ਅਸੀਂ ਉੱਥੇ ਜਾ ਕੇ ਮਿਹਨਤ ਕਰਦੇ ਹਾਂ, ਅਸੀਂ ਉਹਨਾਂ ਨੂੰ ਟੈਕਸ ਦਿੰਦੇ ਹਾਂ, ਅਸੀਂ ਉੱਥੇ ਹੀ ਆਪਣੇ ਪਰਿਵਾਰ ਪਾਲਦੇ ਹਾਂ ਤੇ ਅਸੀਂ ਦਸ ਸਾਲ ਬਾਅਦ ਉੱਥੇ ਪੀਆਰ ਹੋ ਕੇ ਕੋਈ ਘਰ ਲੈਂਦੇ ਹਾਂ।
ਹੂੰ
ਤੁਸੀਂ ਇੱਥੋਂ ਹਿਮਾਚਲ ਤੋਂ ਜਾਂ ਕਿਤੇ ਹੋਰ ਆ ਕੇ ਪਹਿਲਾਂ ਘਰ ਦੇਖਦੇ ਹੋ, ਦੂਜਾ ਗੱਲ ਦੇਖਦੇ ਹੋ ਇਹਨਾਂ ਦੀ ਵੋਟ ਦਾ ਅਧਿਕਾਰ ਲਈਏ, ਹਨਾ?
ਜੀ।
ਫਿਰ ਉਸ ਤੋਂ ਬਾਅਦ ਤੁਸੀਂ ਉਹ, ਸਰ ਪਤਾ ਕੀ ਗੱਲ ਹੈ, ਨਾਨ punjabi ਪੰਜਾਬੀਆਂ ਤੇ ਹਾਵੀ ਹੋ ਗਏ ਆ, ਇਹ ਬਹੁਤ ਵੱਡੀ ਗੱਲ ਆ।
ਜੀ।
ਹੁਣ ਨਾਨ ਪੰਜਾਬੀਆਂ ਨੂੰ ਪੰਜਾਬੀਆਂ ਦੇ ਮੁੱਦੇ ਨਹੀਂ ਪਤਾ, ਉਹਨਾਂ ਨੇ ਫਿਰ ਆਪਣੇ ਚੰਮ ਦੀਆਂ ਚਲਾਉਣੀਆਂ ਨੇ, ਜੋ ਚੱਲ ਰਿਹਾ ਫਿਰ ਉਹ ਪੰਜਾਬ ਦਾ ਨਾਨ ਪੰਜਾਬੀਆਂ ਤੋਂ ਹੀ ਚੱਲ ਰਿਹਾ, ਉਹ ਚੱਲੀ ਜਾ ਰਿਹਾ, ਉਹ ਤੁਸੀਂ ਦੇਖ ਰਹੇ ਹੋ ਫਿਰ ਕਿਦਾਂ ਦਾ ਚੱਲ ਰਿਹਾ।
ਹੂੰ ਜੀ। ਹੂੰ ਈਸ਼ਰ, ਅਖੀਰ ਤੇ ਜਾਂਦੇ ਜਾਂਦੇ ਇਹ ਗੱਲ ਜ਼ਰੂਰ ਸਮਝਾਇਓ ਕਿ ਕੋਈ ਰਾਹ ਨਜ਼ਰ ਆ ਰਿਹਾ ਇਹਨਾਂ ਹਾਲਾਤਾਂ ਦੇ ਵਿੱਚ? ਜਦੋਂ ਪਤਾ ਹੈਗਾ ਕਿ ਵਾੜ ਹੀ ਖੇਤ ਨੂੰ ਖਾ ਰਹੀ ਹੈ ਤੇ ਫਿਰ ਰਾਹ ਕਿਸ ਤਰੀਕੇ ਨਾਲ ਲੱਭੀਏ? ਤੁਹਾਡੇ ਹਿਸਾਬ ਨਾਲ ਕੀ ਕਰਨਾ ਚਾਹੀਦਾ? ਨੌਜਵਾਨ ਪੀੜ੍ਹੀ ਕੀ ਕਰੇ? ਫਿਰ ਨੌਜਵਾਨ ਪੀੜ੍ਹੀ ਆਪਾਂ ਉਹਨਾਂ ਦਾ ਕਸੂਰ ਕੱਢਣ ਲੱਗ ਪਏ ਨੇ ਕਿ ਉਹ ਵਿਦੇਸ਼ਾਂ ਵੱਲ ਭੱਜ ਰਹੇ ਆ, ਉਹ ਪੰਜਾਬ ਛੱਡ ਰਹੇ ਆ, ਅਸੀਂ ਉਹਨਾਂ ਤੇ ਇਲਜ਼ਾਮ ਤਰਾਸ਼ੀਆਂ ਕਰਨ ਲੱਗ ਪਏ ਨੇ। ਤੁਹਾਨੂੰ ਰਾਹ ਕੀ ਨਜ਼ਰ ਆ ਰਿਹਾ ਜਦੋਂ ਪਤਾ ਹੈ ਕਿ ਸਾਰਾ ਕੁਝ ਨੁਕਸਾਨ ਸਾਰੇ ਪਾਸਿਓਂ ਹੋ ਰਿਹਾ?
ਭਾਜੀ ਮੈਂ ਤਾਂ ਬਹੁਤ ਖੁਸ਼ ਹਾਂ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਕਿ ਇੱਕ ਇੱਕ ਰਾਸਤਾ ਤਾਂ ਹੈ ਜਿਹੜਾ ਸਾਨੂੰ ਸਾਡੇ ਘਰਾਂ ਨੂੰ ਚਲਾ ਰਿਹਾ।
ਹੂੰ ਜੀ।
ਇੱਕ ਰਾਸਤਾ ਤਾਂ ਹੈ ਜਿਨ੍ਹਾਂ ਨੇ ਸਾਡੇ ਘਰ ਭਰਦੇ ਆ। ਫਿਰ ਸਾਡੇ ਘਰ ਟੀਨਾਂ ਦੇ ਹੁੰਦੇ ਸੀਗੇ, ਸਾਡੇ ਘਰ ਪੱਲੀਆਂ ਹੁੰਦੀਆਂ ਸੀਗੀਆਂ। ਬਾਹਰਲੇ ਸਾਡੇ ਵੀਰਾਂ ਭਰਾਵਾਂ ਨੇ ਅੱਜ ਸਾਡੇ ਘਰੇ ਫੋਰਚੂਨਰਾਂ, ਰੇਂਜ ਰੋਵਰਾਂ ਖੜਾਤੀਆਂ, ਬਾਹਰਲਿਆਂ ਕਰਕੇ ਹੀ ਆ। ਅਸੀਂ ਉਹਨਾਂ ਨੂੰ ਮਾੜਾ ਕਿੱਦਾਂ ਕਹਿ ਦਈਏ?
ਹੂੰ ਜੀ ਜੀ ਜੀ।
ਇਹ ਤਾਂ ਮੈਂ ਤਾਂ ਧੰਨਵਾਦੀ ਹਾਂ Canada, America, U S A ਆ, ਇੰਗਲੈਂਡ, ਇਹਨਾਂ ਮੁਲਕਾਂ ਦਾ ਕਿ ਇਹਨਾਂ ਨੇ ਸਾਡੀ ਨੌਜਵਾਨੀ ਨੂੰ ਸੰਭਾਲਿਆ ਆ।
ਹੂੰ
ਰਹੀ ਗੱਲ ਦੂਸਰੀ, ਹੁਣ ਇੱਥੇ ਕਰੀਏ ਕੀ ਕਰੀਏ ਕੀ ਆ ਬਾਈ, ਨੌਜਵਾਨਾਂ ਨੂੰ ਅੱਗੇ ਆਉਣਾ ਪੈਣਾ।
ਹੂੰ
ਅੱਜ ਦੀ ਜਨਰੇਸ਼ਨ ਦਾ ਜਿਹੜਾ ਫੋਨ ਹੈ ਨਾ, ਉਹ ਪੰਜਾਹ ਸਾਲ ਵਾਲਾ ਲੀਡਰ ਚਲਾ ਨਹੀਂ ਸਕਦਾ।
ਜੀ।
ਅਸੀਂ ਉਹਨੂੰ, ਤੁਸੀਂ ਪੰਜਾਬ ਦੇ ਮੁੱਦੇ, ਪੰਜਾਬ ਦੇ ਮੁੱਦੇ ਮੇਨ ਕੀ ਨੇ?
ਹੂੰ
ਪਹਿਲਾ ਮੁੱਦਾ ਪੰਜਾਬ ਦਾ ਡਰੱਗਸ ਆ, ਉਹ ਵੀ ਅਠਾਰਾਂ ਤੋਂ ਪੱਚੀ ਸਾਲ ਦੀ ਉਮਰ ਦਾ।
ਜੀ ਹੂੰ
ਮਾਈਗ੍ਰੇਸ਼ਨ ਆ, ਉਹ ਵੀ ਅਠਾਰਾਂ ਤੋਂ ਪੱਚੀ ਸਾਲ ਦੀ। ਆਪਣਾ ਬੇਰੁਜ਼ਗਾਰੀ ਆ, ਉਹ ਵੀ ਅਠਾਰਾਂ ਤੋਂ ਪੱਚੀ ਸਾਲ। ਜਾਂ ਸਾਰੇ ਮੁੱਦੇ ਹੀ ਯੂਥ ਦੇ ਨੇ, ਫਿਰ ਯੂਥ ਅੱਗੇ ਆ ਕੇ ਫਿਰ ਇਹਨਾਂ ਦੀ ਨੁਮਾਇੰਦਗੀ ਕਿਉਂ ਨਹੀਂ ਕਰਦਾ?
ਹੂੰ
ਯੂਥ ਨੂੰ ਅੱਗੇ ਆਉਣਾ ਚਾਹੀਦਾ।
ਜੀ। ਫਿਰ ਯੂਥ ਅੱਗੇ ਆਉਂਦਾ ਤੇ ਫਿਰ ਪੁਰਾਣੇ ਜਿਹੜੇ ਖੁੰਡ ਆ ਉਹਨਾਂ ਨੂੰ ਦਿੱਕਤ ਹੋ ਜਾਂਦੀ ਹੈ, ਅਕਸਰ ਇਹ ਚਰਚਾ ਰਹੀ ਹੈ।
ਫਿਰ ਭਗਤ ਸਿੰਘ ਤੋਂ ਵੀ ਸੀਗੀ,
ਹੂੰ
ਭਗਤ ਸਿੰਘ ਤੋਂ ਵੀ ਸੀਗੀ। ਪਰ ਜੇ ਬਚਣਾ ਫਿਰ ਅੱਗੇ ਆਉਣਾ ਪੈਣਾ ਨਾ ਬਈ।
ਜੀ ਜੀ।
ਜੇ ਅਠਾਰਾਂ ਸਾਲ ਤੋਂ ਬਾਅਦ ਤੁਸੀਂ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੰਦੇ ਹੋ, ਫਿਰ ਸਾਨੂੰ ਬਣ ਲੈਣ ਦਿਓ ਐਮ ਐਲ ਏ, ਐਮ ਪੀ, ਫਿਰ ਸਾਨੂੰ ਬਣ ਲੈਣ ਦਿਓ ਮੁੱਖ ਮੰਤਰੀ, ਫਿਰ ਅਸੀਂ ਦਿਖਾਵਾਂਗੇ।
ਹੂੰ ਜੀ।
ਜਦੋਂ ਮਾਵਾਂ ਸਾਡੀਆਂ ਹੀ ਪਰੇਸ਼ਾਨ ਹੁੰਦੀਆਂ ਨੇ।
ਹੂੰ
ਤੁਸੀਂ ਦੇਖੋ, ਪੰਜਾਹ ਸਾਲ ਤੋਂ ਉੱਤੇ ਵਾਲਾ ਕੋਈ ਟੀਕਾ ਨਹੀਂ ਲਾਉਂਦਾ,
ਜੀ।
ਹਨਾ? ਇਹ ਬਹੁਤ ਵੱਡਾ ਇਸ਼ੂ ਹੈ। ਇਹਦੇ ਵਿੱਚ ਇਹਦੇ ਵਿੱਚ ਨਵੀਂ ਜਿਹੜੀ ਲੀਡਰਸ਼ਿਪ ਆ ਨਾ, ਉਹਨੂੰ ਉੱਭਰ ਕੇ ਸਾਹਮਣੇ ਆਉਣਾ ਚਾਹੀਦਾ।
ਹੂੰ
ਅਸੀਂ ਕਹਿ ਦਿੰਦੇ ਹਾਂ ਨਹੀਂ ਯਾਰ ਇਹ ਪੋਲਿਟਿਕਸ ਗੰਦੀ ਚੀਜ਼ ਆ। ਪੋਲਿਟਿਕਸ ਉਹਦੇ ਵਾਸਤੇ ਗੰਦੀ ਆ ਜਿਹਨੇ ਮੰਤਰੀ ਨੇ ਆਪਣੇ ਮੁੰਡਾ ਮੰਤਰੀ ਬਣਾਉਣਾ।
ਜੀ ਬਿਲਕੁਲ।
ਹੁਣ ਸਾਡੇ ਤੇ ਮੇਰੇ ਤੇ bjp ਪਾਉਣ ਲੱਗੀ ਸੀਗੀ ਪਰਚਾ, ਆਹ ਜਿਹੜੇ ਪਿੱਛੇ ਪਾਕਿਸਤਾਨ ਦੇ ਨਾਲ ਤੁਸੀਂ ਫੋਟੋ ਆਉਣੀ, ਇਹ ਤਾਂ ਪਾਉਣ ਲੱਗੀ ਸੀ ਕਿ ਯਾਰ ਇਹ ਉੱਠਦਾ ਇਹਨੂੰ ਦੱਬ ਲਓ।
ਹੂੰ
ਸਭ ਤੁਸੀਂ ਸਾਨੂੰ ਤੁਸੀਂ ਸਾਨੂੰ ਦੱਬ ਹੀ ਨਹੀਂ ਸਕਦੇ। ਕਿਉਂ ਨਹੀਂ ਦੱਬ ਸਕਦੇ?
ਜੀ।
ਕਿਉਂਕਿ ਅਸੀਂ ਨਿਕਲੇ ਹੀ ਉਸ ਪਰਿਵਾਰਾਂ ਚੋਂ ਹੈ ਜਿਨ੍ਹਾਂ ਨੇ ਪਿਸ ਪਿਸ ਕੇ ਨਿਕਲੇ ਹਾਂ ਅਸੀਂ।
ਹੂੰ
ਸਾਨੂੰ ਪਤਾ ਕਿ ਪੰਜਾਬ ਕਿਹੜੀ ਪਾਸੇ ਲੰਘ ਰਿਹਾ, ਸਾਨੂੰ ਪਤਾ ਕਿ ਪੰਜਾਬ ਦੀ ਸੋਚ ਕੀ ਆ, ਸਾਨੂੰ ਪਤਾ ਕਿ ਪੰਜਾਬ ਦਾ ਨੌਜਵਾਨ ਕੀ ਸੋਚਦਾ। ਮੇਰਾ ਕਿਹੜਾ ਡੈਡੀ ਐਮ ਐਲ ਏ ਮੰਤਰੀ ਹੈ?
ਜੀ।
ਆਮ ਪਰਿਵਾਰਾਂ ਚੋਂ ਉੱਠ ਕੇ ਇੱਥੇ ਤੱਕ ਪਹੁੰਚਿਆ। ਸਾਨੂੰ ਪਤਾ ਕਿ ਪਿਛਲੀ ਕਤਾਰ ਚੋਂ ਮੂਹਰਲੀ ਕਤਾਰ ਚ ਆਇਆ, ਰਾਸਤੇ 'ਚ ਕੀ ਕੀ ਦਿੱਕਤਾਂ ਨੇ।
ਹੂੰ
ਤਾਂ ਇਹ ਯੂਥ ਨੂੰ ਵੀ ਸੋਚਣਾ ਪੈਣਾ ਭਾਜੀ।
ਜੀ। ਈਸ਼ਰ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦੇ ਕੇ ਜੁੜੇ ਸਾਡੇ ਨਾਲ। ਮੈਨੂੰ ਲੱਗਦਾ ਕਿ ਬੜਾ ਇੰਪੋਰਟੈਂਟ ਸੀਗਾ ਵਿਸ਼ਾ।
ਬਹੁਤ ਬਹੁਤ ਧੰਨਵਾਦ।
ਤੁਸੀਂ ਧੰਨਵਾਦ, ਤੁਸੀਂ ਸਮਾਂ ਦਿੱਤਾ, ਬਹੁਤ ਧੰਨਵਾਦ ਤੁਹਾਡਾ ਜੀ।
Thank you, thank you.
ਤਾਂ ਈਸ਼ਰ ਕਿਉਂਕਿ ਲਗਾਤਾਰ ਪੰਜਾਬ ਦੇ ਵਾਹ ਜਿਹੜੇ ਵੱਖ-ਵੱਖ ਮਸਲੇ ਨੇ ਉਹਨਾਂ ਦੇ ਨਾਲ ਵਾਬਸਤਾ ਨੇ, ਤੇ ਸਾਫ਼ ਤੌਰ ਤੇ ਇੱਕ ਬੜੀ ਅਹਿਮ ਚੀਜ਼ ਹੈ ਕਿ ਜਿਵੇਂ ਯੂਨੀਵਰਸਿਟੀ ਦਾ ਮਸਲਾ, ਇਹ ਵਿਦਿਆਰਥੀ ਆਗੂ ਨੇ ਤੇ ਇਸ ਕਰਕੇ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਬੜੇ ਤਫਸੀਲ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜੀ ਇਹ ਕੋਸ਼ਿਸ਼ ਕੀਤੀ ਗਈ ਹੈ ਇਹਦੇ ਪਿੱਛੇ ਸਿਆਸੀ ਕਾਰਨ ਨੇ। ਜਿਹੜਾ ਵਿਅਕਤੀ, ਜਿਹੜਾ ਨੌਜਵਾਨ, ਜਿਹੜਾ ਪ੍ਰਧਾਨ ਜਿਹਨੂੰ ਬਣਾਇਆ ਗਿਆ ਸੀਗਾ ਸਟੂਡੈਂਟ ਕੌਂਸਲ ਦਾ, ਜਿਹੜਾ ਵੋਟਾਂ ਦੀ ਪ੍ਰਕਿਰਿਆ ਦੇ ਵਿੱਚੋਂ ਨਿਕਲ ਕੇ ਪ੍ਰਧਾਨ ਬਣਿਆ, ਕਹਿੰਦਾ ਕਿ ਆਪਣਾ ਸਿਆਸੀ ਭਵਿੱਖ ਭਾਲ ਰਿਹਾ ਸੀ, ਇਸੇ ਕਰਕੇ ਉਹਨੇ ਕੋਸ਼ਿਸ਼ ਕੀਤੀ ਤੇ ਬਾਅਦ ਵਿੱਚ ਮਾਫੀ ਵੀ ਮੰਗ ਲਈ। ਯਾਨੀ ਕਿ ਇਹ ਜਿਹੜੀ ਮੰਗ ਆ ਉਹਨੂੰ ਆਪਣੇ ਵੱਲੋਂ ਤਾਂ ਉਹਨੇ ਰੱਦ ਕਰ ਦਿੱਤਾ, ਪਰ ਇਹ ਮੰਗ ਜਿਹੜੀ ਹੈ ਉਠਵਾਈ ਗਈ ਹੈ। ਹੁਣ ਇਸ ਉਠਵਾਈ ਗਈ ਮੰਗ ਦਾ ਅੱਗੇ ਕੀ ਬਣਦਾ, ਕਿਸ ਤਰੀਕੇ ਨਾਲ ਇਹਨੂੰ ਸਿਆਸੀ ਰੂਪ ਦਿੱਤਾ ਜਾਂਦਾ, ਕਿਉਂਕਿ ਕੋਈ ਵੀ ਚੀਜ਼ ਹੁੰਦੀ ਹੈ ਨਾ ਉਹਦੇ ਪਿੱਛੇ ਵੱਡੀ ਗੇਮ ਹੁੰਦੀ ਹੈ। ਤੇ ਹੁਣ ਇਸ ਦੀ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੰਗ ਜਿਹੜੀ ਹੈ ਉਹ ਵੱਖ-ਵੱਖ ਸਿਆਸੀ ਆਗੂ ਕਿਸੇ ਵਿਧਾਨਕ ਸਦਨ ਦੇ ਅੰਦਰ ਕਰਦੇ ਨਜ਼ਰ ਆਉਣ, ਜਾਂ ਫਿਰ ਇਹ ਵੀ ਚਰਚਾ ਹੋ ਸਕਦੀ ਕਿ ਜਿਵੇਂ ਪਹਿਲਾਂ ਪੰਜਾਬ ਦੀ ਯੂਨੀਵਰਸਿਟੀ ਨੂੰ ਖਾਸ ਕਰਕੇ ਸੈਂਟਰਲ ਯੂਨੀਵਰਸਿਟੀ, ਕੇਂਦਰ ਦੇ ਅਧੀਨ ਜਿਹੜੀਆਂ ਯੂਨੀਵਰਸਿਟੀਆਂ ਚੱਲਦੀਆਂ, ਉਹ ਬਣਾਉਣ ਦੀ ਕੋਸ਼ਿਸ਼ ਚੱਲ ਰਹੀ ਸੀ। ਉਸ ਤੋਂ ਇੱਕ ਤਬਕਾ ਬੜਾ ਖੁਸ਼ ਸੀਗਾ, ਜਿਹੜਾ ਅਧਿਆਪਕਾਂ ਦਾ ਤਬਕਾ ਸੀਗਾ, ਜਿਨ੍ਹਾਂ ਦੇ ਪ੍ਰੋਫੈਸਰਾਂ ਦੇ ਤਨਖਾਹਾਂ ਦੇ ਵਿੱਚ ਚੋਖਾ ਇਜ਼ਾਫਾ ਹੋ ਜਾਣਾ ਸੀਗਾ, ਉਹ ਤਾਂ ਖੁਸ਼ ਸੀ। ਪਰ ਵਿਦਿਆਰਥੀ ਵਰਗ ਨੇ ਉਦੋਂ ਵੀ ਸੰਘਰਸ਼ ਲੜਿਆ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਪੰਜਾਬ ਦੀ ਯੂਨੀਵਰਸਿਟੀ ਸੀ, ਹੈ ਤੇ ਪੰਜਾਬ ਦੀ ਯੂਨੀਵਰਸਿਟੀ ਰਹੇਗੀ। ਪਰ ਨਾਲ ਦੀ ਨਾਲ ਇਹ ਤਰਾਸਦੀ ਵੀ ਹੈ ਪੰਜਾਬ ਯੂਨੀਵਰਸਿਟੀ ਦੀ ਕਿ ਤੁਸੀਂ ਇਹਨਾਂ ਦੇ ਅੰਕੜੇ ਖੰਗਾਲ ਕੇ ਦੇਖੋ। ਇੱਥੇ ਵਿਦਿਆਰਥੀਆਂ ਦੇ ਅੰਕੜੇ ਜਦੋਂ ਤੁਸੀਂ ਖੰਗਾਲੋਗੇ ਤਾਂ ਪੰਜਾਬ ਦੇ ਵਿਦਿਆਰਥੀਆਂ ਦੀ ਗਿਣਤੀ ਸਾਲ ਦਰ ਸਾਲ ਘਟਦੀ ਜਾ ਰਹੀ ਹੈ ਤੇ ਜਿਹੜੇ ਇੱਥੇ ਵਿਦਿਆਰਥੀਆਂ ਦੇ ਦਾਖਲੇ ਹੋ ਰਹੇ ਨੇ ਉਹ ਵੱਖ-ਵੱਖ ਸਟੇਟਾਂ ਦੇ ਵਿਦਿਆਰਥੀਆਂ ਦੇ ਦਾਖਲੇ ਵੱਧ ਹੋ ਰਹੇ ਨੇ, ਚਾਹੇ ਉਹ ਹਿਮਾਚਲ ਵਾਲੇ ਪਾਸੇ ਹੋਣ, ਚਾਹੇ ਹਰਿਆਣੇ ਵਾਲੇ ਪਾਸੇ ਹੋਣ, ਚਾਹੇ ਪੰਜਾਬ ਨੂੰ ਛੱਡ ਕੇ ਵੱਖ-ਵੱਖ ਹੋਰ ਸਟੇਟਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਤੋਂ, ਬੰਗਲੌਰ ਵਾਲੇ ਪਾਸਿਓਂ, ਪੰਜਾਬ ਦੇ ਹੋਰ ਤਾਮਿਲਨਾਡੂ ਵਾਲੇ ਪਾਸਿਓਂ ਜਾਂ ਹੋਰ ਪਾਸਿਓਂ ਵੀ ਬਹੁਤ ਸਾਰੇ ਵਿਦਿਆਰਥੀ ਆਣ ਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੀਟਾਂ ਲੈਂਦੇ ਨੇ ਤੇ ਇੱਥੇ ਆਣ ਕੇ ਵੱਖ-ਵੱਖ ਕੋਰਸ ਕਰ ਰਹੇ ਨੇ, ਲਾਅ ਦੀਆਂ ਪੜ੍ਹਾਈਆਂ ਕਰ ਰਹੇ ਨੇ ਜਾਂ ਹੋਰ ਪੜ੍ਹਾਈਆਂ ਵੀ ਕਰ ਰਹੇ ਨੇ। ਤਾਂ ਇਹ ਵੀ ਇੱਕ ਤਰਾਸਦੀ ਅੰਦਰ ਖਾਤੇ ਚੱਲ ਰਹੀ ਹੈ। ਪਰ ਜਿਸ ਤਰੀਕੇ ਨਾਲ ਇਹ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਿਸ ਤਰੀਕੇ ਨਾਲ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਿਸ ਤਰੀਕੇ ਨਾਲ ਪੰਜਾਬ ਦੇ ਵੱਧ ਅਧਿਕਾਰਾਂ ਤੇ ਉੱਪਰ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਇੱਕ ਵੱਡੀ ਕਟੌਤੀ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਉਸ ਨੂੰ ਸਮਝਣਾ ਪਊਗਾ। ਨਾਲ ਦੀ ਨਾਲ ਪੰਜਾਬ ਦੀਆਂ ਸਿਆਸੀ ਧਿਰਾਂ ਜਿਹੜੀਆਂ ਇਸ ਵੇਲੇ ਵੱਧ ਤੋਂ ਵੱਧ ਇਹੀ ਜਾਪ ਰਹੀਆਂ ਨੇ ਕਿ ਉਹਨਾਂ ਨੂੰ ਆਪਣੀ ਕੁਰਸੀ ਦਾ ਲਾਲਚ ਹੈਗਾ ਜਾਂ ਕੁਰਸੀ ਨਾਲ ਪਿਆਰ ਹੈਗਾ। ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਕਰ ਲਓ, ਉਹ ਹਮੇਸ਼ਾ ਇਹੀ ਕਹਿੰਦੇ ਨੇ ਕਿ ਸਾਡੀ ਸਰਕਾਰ ਬਣਾ ਦਿਓ, ਅਸੀਂ ਸਾਰਾ ਕੁਝ ਬਦਲ ਦੇਵਾਂਗੇ। ਤੇ ਜਦੋਂ ਤੁਹਾਡੀ ਸਰਕਾਰ ਸੀ ਉਦੋਂ ਕੀ ਕੀਤਾ? ਕਿ ਉਦੋਂ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਹੋ ਗਈ ਸੀ? ਕਿ ਉਦੋਂ ਪੰਜਾਬ ਦੇ ਪਾਣੀਆਂ ਦੀ ਗੱਲ ਹੋ ਗਈ ਸੀ? ਕਿ ਉਦੋਂ ਪੰਜਾਬ ਨਾਲ ਲੱਗਦੇ ਪੰਜਾਬੀ ਬੋਲਦੇ ਇਲਾਕਿਆਂ ਦੀ ਗੱਲ ਹੋ ਗਈ ਸੀ? ਜਾਂ ਫਿਰ ਚੰਡੀਗੜ੍ਹ ਵਾਪਸ ਲੈ ਲਿਆ ਸੀ ਤੁਸੀਂ? ਜਾਂ ਫਿਰ ਤੁਸੀਂ ਪੰਜਾਬ ਦੇ ਨਾਲ ਜਿਹੜੇ ਹੋਰ ਧੱਕੇ ਹੋ ਰਹੇ ਨੇ ਉਹਨਾਂ ਨੂੰ ਰੋਕ ਲਿਆ ਸੀਗਾ? ਜਾਂ ਫਿਰ ਉੱਥੋਂ ਸਿਰਫ ਤੇ ਸਿਰਫ ਕੇਂਦਰੀ ਲੀਡਰਸ਼ਿਪ ਲੈ ਕੇ ਤਾਂ ਆਪਣਾ ਮੁਫਾਦ ਭਰ ਕੇ ਚੁੱਪ ਹੋ ਗਏ ਸੀ? ਫਿਰ ਕਾਂਗਰਸ ਦਾ ਜ਼ਿਕਰ ਕਰ ਲਈਏ, ਪੰਜ ਸਾਲ ਕਾਂਗਰਸ ਨੂੰ ਵੀ ਪਿੱਛੇ ਜਿਹੇ ਲੋਕਾਂ ਨੇ ਦਿੱਤੇ ਸੀਗੇ, ਉਹਨਾਂ ਨੇ ਕੀ ਕੁਝ ਕਰਤਾ? ਕਿ ਉਹਨਾਂ ਨੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੱਲ ਕਰਵਾਤਾ ਸੀਗਾ? ਕਿ ਉਹਨਾਂ ਨੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰ ਲਈ ਸੀ? ਕਿ ਉਹਨਾਂ ਨੇ ਪੰਜਾਬ ਨਾਲ ਨਿੱਤ ਦਿਨ ਹੋ ਰਹੇ ਧੋਖੇ ਜਿਹੜੇ ਆ ਜਾਂ ਜਿਹੜੇ ਧੱਕੇ ਆ ਉਹਨਾਂ ਨੂੰ ਰੋਕ ਲਿਆ ਸੀਗਾ? ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਿੱਥੇ ਹੋਈ ਹੈ? ਤੇ ਹੁਣ ਤਿੰਨ ਸਾਲ ਤੋਂ ਵੱਧ ਦਾ ਸਮਾਂ ਆਮ ਆਦਮੀ ਪਾਰਟੀ ਨੂੰ ਵੀ ਹੋ ਗਿਆ। ਇਹ ਸਮਝਣ ਵਾਲੀਆਂ ਚੀਜ਼ਾਂ ਨੇ ਕਿ ਵੱਖ-ਵੱਖ ਧਿਰਾਂ ਨੂੰ ਸਮਾਂ ਦਿੱਤਾ ਗਿਆ ਹੈਗਾ, ਪਰ ਉਹਨਾਂ ਦੇ ਵਿੱਚ ਹੱਲ ਨਿਕਲਿਆ ਕਿ ਨਹੀਂ ਨਿਕਲਿਆ, ਜਾਂ ਫਿਰ ਸਿਰਫ ਤੇ ਸਿਰਫ ਆਪਣੇ ਨਿੱਜੀ ਮਫਾਦ ਪਹਿਲਾਂ ਰੱਖੇ ਗਏ, ਆਪਣੇ ਘਰ ਭਰੇ ਗਏ ਤੇ ਉਸ ਤੋਂ ਬਾਅਦ ਟਾਟਾ ਬਾਏ ਬਾਏ ਸਤਿ ਸ੍ਰੀ ਅਕਾਲ।
ਤੇ ਇਹ ਬੜੀਆਂ ਸਮਝਣ ਵਾਲੀਆਂ ਚੀਜ਼ਾਂ ਨੇ ਕਿ ਜੇ ਇਦਾਂ ਦੇ ਹਾਲਾਤ ਬਣਦੇ ਨੇ, ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਕੀ ਕਰਨਾ ਪਊਗਾ। ਤਾਂ ਇਸ ਵਕਤ ਪੰਜਾਬ ਯੂਨੀਵਰਸਿਟੀ ਦਾ ਮਸਲਾ ਜਿਹੜਾ ਉੱਠਿਆ ਸੀਗਾ, ਇਸ ਮਸਲੇ ਨੂੰ ਲੈ ਕੇ ਵੱਖ-ਵੱਖ ਵਿਦਿਆਰਥੀ ਆਗੂ ਜਿਹੜੇ ਨੇ ਉਹ ਲਗਾਤਾਰ ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ। ਉਹਨਾਂ ਦਾ ਸਾਫ਼ ਤੌਰ ਤੇ ਇਹੀ ਕਹਿਣਾ ਹੈਗਾ ਕਿ ਜਿਸ ਤਰੀਕੇ ਦੇ ਇਹ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਸਾਫ਼ ਤੌਰ ਤੇ ਇਹ ਚੀਜ਼ ਸਮਝਣੀ ਚਾਹੀਦੀ ਹੈ ਕਿ ਇਹਨਾਂ ਮਸਲਿਆਂ ਦੇ ਪਿੱਛੇ ਵੀ ਸਿਆਸੀ ਸ਼ਹਿ ਹੈਗੀ ਹੈ, ਚਾਹੇ ਉਹ ਬੀਬੀਐਮਬੀ ਦਾ ਮਸਲਾ ਹੋਵੇ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦਾ ਹੁਣ ਮਸਲਾ ਨਿਕਲ ਕੇ ਸਾਹਮਣੇ ਆ ਰਿਹਾ, ਚਾਹੇ ਇਸੇ ਤਰੀਕੇ ਨਾਲ ਹੋਰ ਵੱਖ-ਵੱਖ ਮਸਲੇ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਨੇ, ਵਾਬਸਤਾ ਨੇ, ਉਹਨਾਂ ਦੇ ਪਿੱਛੇ ਵੱਡਾ ਸਿਆਸੀ ਕਾਰਨ ਹੈਗਾ। ਹੁਣ ਕਿਸਾਨ ਵੀ ਸੜਕਾਂ ਤੇ ਕਿਉਂ ਉਤਰਦੇ ਨੇ? ਜਦੋਂ ਇਜ਼ਾਫੇ ਦੇ ਤੌਰ ਤੇ ਫਸਲਾਂ ਦੇ ਵਿੱਚ ਐਮਐਸਪੀ ਦੇ ਇਜ਼ਾਫੇ ਦੇ ਤੌਰ ਤੇ ਸਿਰਫ ਉਣਹੱਤਰ ਰੁਪਏ ਵਧਾਏ ਜਾਣ ਤੇ ਲਾਗਤ ਮੁੱਲ ਦੇ ਵਿੱਚ ਇੰਨੇ ਇਜ਼ਾਫੇ ਹੋ ਚੁੱਕੇ ਹੋਣ, ਤਾਂ ਫਿਰ ਕਿਉਂ ਨਾ ਸੜਕਾਂ ਤੇ ਉਤਰਨ ਕਿਸਾਨ? ਪਰ ਇਹਨਾਂ ਚੀਜ਼ਾਂ ਤੋਂ ਵੀ ਇਤਰਾਜ਼ ਹੈ, ਇਹਨਾਂ ਨੂੰ ਲੋਕਾਂ ਨੂੰ ਅੰਦੋਲਨਜੀਵੀ ਕਹਿਣ ਕਹਿਣ ਲੱਗ ਪੈਂਦੇ ਨੇ, ਅੱਤਵਾਦੀ, ਵੱਖਵਾਦੀ ਜਾਂ ਭੜਕਾਊ ਲੋਕ ਕਹਿਣ ਲੱਗ ਪੈਂਦੇ ਨੇ। ਤੇ ਇਹ ਸਾਰੀਆਂ ਚੀਜ਼ਾਂ ਬਹੁਤ ਬਰੀਕੀ ਨਾਲ ਸਮਝਣੀਆਂ ਪੈਣਗੀਆਂ। ਤੇ ਜਿਵੇਂ ਈਸ਼ਰ ਵੀ ਜ਼ਿਕਰ ਕਰਕੇ ਗਏ ਜਾਂਦੇ ਜਾਂਦੇ ਕਿ ਹੱਲ ਇਹੀ ਹੈ ਕਿ ਵਿਦਿਆਰਥੀ ਜਿਹੜੇ ਇਸ ਵੇਲੇ ਵੱਖ-ਵੱਖ ਯੂਨੀਵਰਸਿਟੀਆਂ 'ਚ ਪੜ੍ਹਦੇ ਨੇ, ਉਹਨਾਂ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਸਿਆਸਤ 'ਚ ਹਿੱਸਾ ਬਣਿਆ ਜਾਵੇ। ਜੇ ਸਿਆਸਤ 'ਚ ਹਿੱਸਾ ਬਣਨਗੇ, ਸਿਆਸਤ ਦੇ ਵਿੱਚ ਹਿੱਸਾ ਪਾਉਣਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਉਹ ਉਹਨਾਂ ਦੇ ਹੱਥ ਲੋਕ ਤਾਕਤ ਸੌਂਪਣ ਤੇ ਉਹ ਫਿਰ ਉਹੀ ਫੈਸਲੇ ਕਰਨ ਜਿਹੜੇ ਇਸ ਵੇਲੇ ਕਰਨੇ ਚਾਹੀਦੇ ਨੇ, ਨਾ ਕਿ ਜਿਹੜੇ ਉਹ ਵਾਲੇ ਫੈਸਲੇ ਜਿਹੜੇ ਤੁਹਾਡੇ ਤੋਂ ਧੱਕੇ ਨਾਲ ਕਰਵਾਏ ਜਾ ਰਹੇ ਨੇ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਇਹ ਜਿਹੜਾ ਮਸਲਾ ਹੈਗਾ ਇਹਨੂੰ ਕੀ ਸਿਆਸੀ ਸ਼ੈ ਹੈਗੀ ਹੈ ਜਾਂ ਫਿਰ ਇਹਦੇ ਪਿੱਛੇ ਕਾਰਨ ਕੁਝ ਹੋਰ ਨਜ਼ਰ ਆਉਂਦੇ ਨੇ? ਤੁਸੀਂ ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਨਾ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।